ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਪਹਿਲਾ। ਨਾਵਣ ਚੱਲੇ ਤੀਰਥੀ ਮਨ ਖੋਟੈ ਤਨ ਚੋਰ। ਇੱਕ ਭਾਉ ਲੱਥੇ ਨਾਤਿਆ ਦੋਇ ਭਾ ਚੜ੍ਹੀਅਸ ਹੋਰ। ਬਾਹਰ ਧੋਤੀ ਤੂਮੜੀ ਅੰਦਰ ਵਿਸ ਨਕੋਰ, ਸਾਧ ਭਲੇ ਨ ਨਾਤਿਆ ਚੋਰ ਸੇ ਚੋਰਾ ਚੋਰ। ਪਹਿਲੇ ਪਾਤਸ਼ਾਹ ਫਰਮਾਉਂਦੇ ਆ ਗੁਰਬਾਣੀ ਵਿੱਚ ਕਿ ਇਨਸਾਨ ਤੀਰਥ ਸਥਾਨਾਂ ਤੇ ਇਸ਼ਨਾਨ ਕਰਨ ਵਾਸਤੇ ਜਾਂਦਾ ਹੈ, ਪਰ ਉਹਦਾ ਮਨ ਬੁੱਧੀ ਖੋਟੀ ਹੀ ਹੁੰਦੀ ਹੈ। ਇਸ਼ਨਾਨ ਕਰਨ ਨਾਲ ਉਹ ਕਦੇ ਸਾਫ਼ ਨਹੀਂ ਹੁੰਦੀ। ਨਾ ਹੀ ਉਹਦਾ ਤਨ ਜਿਹੜਾ ਹੈ ਉਹ ਵੀ ਵਿਕਾਰਾਂ ਨਾਲ ਭਰਿਆ ਹੈ, ਚੋਰ ਹੈ। ਤਨ ਕਰਕੇ ਵੀ ਚੋਰ ਹੈ, ਮਨ ਕਰਕੇ ਵੀ ਚੋਰ ਹੈ। ਉਹ ਕਦੇ ਤੀਰਥ ਇਸ਼ਨਾਨਾਂ ਸਥਾਨਾਂ ਤੇ ਇਸ਼ਨਾਨ ਕਰਨ ਨਾਲ ਕਦੇ ਮਨ ਤਨ ਸਾਫ਼ ਨਹੀਂ ਹੁੰਦਾ। ਉੱਤੇ ਜੰਮੀ ਮਿੱਟੀ ਦਾ ਭਾਵੇਂ ਮਨ ਤਨ ਦੇ ਉੱਤੋਂ ਲਾਹ ਲਵੇ, ਪਰ ਮਨ ਦੇ ਉੱਤੋਂ ਨਹੀਂ ਲਹਿੰਦੀ। ਮਨ ਕਰਕੇ ਵੀ ਚੋਰ ਹੈ, ਤਨ ਕਰਕੇ ਵੀ ਚੋਰ ਹੈ। ਇੱਕ ਭਾਉ ਲੱਥੇ ਨਾਤਿਆਂ ਦੋਏ ਭਾ ਚੜ੍ਹੀਅਸ ਹੋਰ। ਤੀਰਥ ਅਸਥਾਨ ਤੇ ਇਸ਼ਨਾਨ ਕਰਨ ਨਾਲ ਜਾਂ ਮੱਥਾ ਟੇਕਣ ਨਾਲ ਜਾਂ ਕੋਈ ਹੋਰ ਕੰਮ ਕਾਰ ਕਰਨ ਨਾਲ, ਕੋਈ ਦਾਨ ਪੁੰਨ ਕਰਨ ਨਾਲ ਇੱਕ ਪਾਪ ਲਹਿ ਜਾਏਗਾ, ਦੋ ਪਾਪ ਤੇਰੇ ਹੋਰ ਚੜ੍ਹ ਜਾਣਗੇ ਜਿਹੜੀ ਤੂੰ ਉੱਥੋਂ ਗ੍ਰਹਿਣ ਕਰਕੇ ਲਿਆਵੇਂਗਾ। ਨਾ ਤੇਰੇ ਨਿਗਾਹ ਅੱਖਾਂ ਤੇਰੇ ਕੰਟਰੋਲ ਵਿੱਚ, ਨਾ ਤੇਰੇ ਕੰਨ ਕੰਟਰੋਲ ਵਿੱਚ, ਨਾ ਤੇਰੀ ਜ਼ੁਬਾਨ ਕੰਟਰੋਲ ਵਿੱਚ, ਮਨ ਇਹਦਾ ਕੰਟਰੋਲ ਵਿੱਚ ਹੋਣਾ ਹੀ ਕੀ ਹੈ। ਉੱਥੇ ਸਾਨੂੰ ਦੁਨੀਆ ਵੀ ਵਿਉ ਵਰਗੀ ਲੱਗਦੀ ਹੈ। ਆਪਣੇ ਆਪ ਨੂੰ ਤੂੰ ਸੱਚ ਪੁੱਤਰ ਕਹਿੰਦਾ, ਲੋਕਾਂ ਨੂੰ ਤੂੰ ਚੋਰ ਹੀ ਦੱਸਦਾ। ਬਾਹਰੋਂ ਧੋਤੀ ਤੂਮੜੀ ਅੰਦਰ ਵਿਸ ਨਕੋਰ। ਤੁੰਮਾ ਨੂੰ ਜਿੰਨਾ ਮਰਜ਼ੀ ਸਾਬਣ ਲਾ ਲਾ ਕੇ, ਸਰਫ ਲਾ ਲਾ ਕੇ ਧੋਤਾ ਜਾਵੇ, ਪਰ ਉਹਦੇ ਅੰਦਰੋਂ ਜਿਹੜੀ ਜ਼ਹਿਰ ਹੈ ਨਾ, ਜਿਹੜੇ ਕੌੜਾਪਨ, ਜਿਹੜਾ ਕੌੜਤਨ, ਉਹ ਕਦੇ ਦੂਰ ਨਹੀਂ ਹੁੰਦੀ। ਇਹੋ ਹਾਲ ਉਸ ਮਨੁੱਖ ਦਾ ਹੈ ਜਿਹੜਾ ਤੀਰਥ ਅਸਥਾਨਾਂ ਤੇ ਜਾ ਕੇ ਮੱਥੇ ਵੀ ਰਗੜਦਾ ਹੈ, ਸੇਵਾ ਵੀ ਕਰਦਾ ਹੈ, ਇਸ਼ਨਾਨ ਵੀ ਕਰਦਾ ਹੈ, ਦਾਨ ਪੁੰਨ ਵੀ ਕਰਦਾ, ਸਾਰਾ ਕੁਝ ਕਰਦਾ, ਪਰ ਉਹਦਾ ਮਨ ਜਿਹੜਾ ਉਹ ਕਦੇ ਬਦਲਦਾ ਨਹੀਂ। ਉਹ ਕੌੜੇ ਦਾ ਕੌੜਾ ਹੀ ਰਹਿੰਦਾ, ਵਿਕਾਰਾਂ ਦਾ ਭਰਿਆ ਹੀ ਰਹਿੰਦਾ। ਤਨ ਕਰਕੇ ਵੀ ਚੋਰ, ਮਨ ਕਰਕੇ ਵੀ ਚੋਰ। ਆਂਹਦਾ ਬਾਹਰ ਧੋਤੀ ਤੂਮੜੀ ਅੰਦਰ ਵਿਸ ਨਕੋਰ, ਸਾਧ ਭਲਿਆ ਨ ਨਾਤਿਆ ਚੋਰ ਸੇ ਚੋਰਾ ਚੋਰ। ਗੁਰੂ ਸਾਹਿਬ ਕਹਿੰਦੇ ਨੇ ਜਿਵੇਂ ਤੁੰਮਾ ਬਾਹਰੋਂ ਧੋਤਿਆਂ ਕਦੇ ਵੀ ਮਿੱਠਾ ਨਹੀਂ ਹੁੰਦਾ, ਇਸੇ ਤਰ੍ਹਾਂ ਉਸ ਪ੍ਰਾਣੀ ਦਾ ਵੀ ਉਹੀ ਹਾਲ ਹੈ। ਉਹ ਜਿੰਨੇ ਮਰਜ਼ੀ ਤੀਰਥ ਸਥਾਨਾਂ ਤੇ ਇਸ਼ਨਾਨ ਕਰੇ, ਮੱਥਾ ਰਗੜੇ, ਕੁਛ ਵੀ ਕਰੇ, ਪਰ ਕਦੇ ਪਵਿੱਤਰ ਨਹੀਂ ਹੁੰਦਾ। ਪਰ ਗੁਰੂ ਸਾਹਿਬ ਕਹਿੰਦੇ ਸਾਧ ਭਲਿਆ ਨ ਨਾਤਿਆ ਚੋਰ ਸੇ ਚੋਰਾ ਚੋਰ।
ਪਰ ਗੁਰੂ ਦੇ ਰਸਤੇ ਤੇ ਤੁਰਨ ਵਾਲਾ ਮਨੁੱਖ, ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀ ਸਿੱਖਿਆ ਨੂੰ ਮੰਨਣ ਵਾਲਾ ਮਨੁੱਖ ਸਦਾ ਹੀ ਨਿਰਮਲ। ਉਹਦਾ ਮਨ ਵੀ ਨਿਰਮਲ, ਉਹਦਾ ਤਨ ਵੀ ਨਿਰਮਲ। ਉਹਨੂੰ ਬਾਹਲੇ ਇਸ਼ਨਾਨ ਕਰਾਉਣ ਦੀ ਲੋੜ ਨਹੀਂ, ਬਾਹਲੇ ਪੁੰਨ ਕਰਨ ਦੀ ਲੋੜ ਨਹੀਂ, ਮੱਥਾ ਰਗੜਨ ਦੀ ਲੋੜ ਨਹੀਂ, ਕੁਝ ਵੀ ਕਰਨ ਦੀ ਲੋੜ ਨਹੀਂ, ਕਿਉਂਕਿ ਉਹਦੇ ਹਿਰਦੇ ਵਿੱਚ, ਉਹਦੇ ਮਨ ਵਿੱਚ ਗੁਰੂ ਦਾ ਉਪਦੇਸ਼ ਟਿਕਿਆ ਹੋਇਆ, ਇਸ ਲਈ ਉਹ ਸਦਾ ਪਵਿੱਤਰ ਹੀ। ਪਰ ਜਿਹੜਾ ਚੋਰ ਹੈ, ਉਹ ਚੋਰ ਹੀ ਰਹਿੰਦਾ। ਬਾਹਰੋਂ ਭਾਵੇਂ ਉਹ ਇਸ਼ਨਾਨ ਕਰੇ, ਭਾਵੇਂ ਮੱਥਾ ਟੇਕੇ, ਭਾਵੇਂ ਸੇਵਾ ਕਰੇ, ਭਾਵੇਂ ਕੁਝ ਵੀ ਕਰੇ, ਪਰ ਉਹ ਚੋਰ ਦਾ ਚੋਰ ਹੀ ਰਹਿੰਦਾ, ਕਿਉਂਕਿ ਉਹਦਾ ਮਨ ਚੋਰ ਹੁੰਦਾ। ਸਾਧ ਭਲਿਆ ਨ ਨਾਤਿਆ, ਚੋਰ ਸੇ ਚੋਰਾ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।